ਸਤਿ ਸ੍ਰੀ ਅਕਾਲ ਜੀ। ਅਸੀਂ ਕਿਸੇ ਵੀਰੇ ਦੇ ਚੈਨਲ ਤੋਂ ਵੀਡੀਓ ਪਾਈ ਸੀ ਪਹਿਲਾਂ, ਉਹਨੇ ਮੇਰਾ ਨੰਬਰ ਲਾਤਾ ਸੀਗਾ। ਉਹ ਨੰਬਰ ਲਾਇਆ ਕਰਕੇ ਮੈਨੂੰ ਫੋਨ ਬਹੁਤ ਆਉਂਦਾ ਵੀ ਕਿਵੇਂ ਲੇਟੀ ਬਣਾਉਣਾ, ਕਿਵੇਂ ਲੇਟੀ ਦੇ ਵਿੱਚ ਚੀਜ਼ਾਂ ਪਾਉਣਾ। ਉਹ ਅੱਜ ਮੈਂ ਚੀਜ਼ਾਂ ਤੁਹਾਨੂੰ ਆਪ ਖੁਦ ਲੇਟੀ ਬਣੀ ਕੋਲੇ ਸਮਾਨ ਪਾਇਆ ਤੁਹਾਨੂੰ ਸਾਰਾ ਦਿਖਾਊਂਗਾ ਵੀ ਇੰਨਾ ਇੰਨਾ ਸਮਾਨ ਪਾਇਆ, ਆਹ ਚੀਜ਼ ਪਾਈ ਆ। ਇਹ ਗੱਭਣਾ ਮੈਸਾਂ ਵਾਲੀ ਲੇਟੀ ਆ ਜੀ। ਇਹ ਹਾਲੋਂ ਆ ਜੀ, ਆਹ ਹਾਲੋਂ ਆ, ਇਹ ਹਾਲੋਂ ਪਾਈ ਆ ਜੀ ਇਹ ਚ ਦੋ ਸੌ ਗ੍ਰਾਮ ਲੇਟੀ ਦੇ ਵਿੱਚ ਰਿੱਝਣ ਵਾਲੀ ਚ ਰਿੰਨਣ ਖਾਤਰ। ਆਹ ਅੰਬ ਹਲਦੀ ਆ ਜੀ, ਇਹ ਅੰਬ ਹਲਦੀ ਪਾਈ ਆ ਆਪਾਂ, ਜਿਵੇਂ ਆ ਨਾਰਮਲ ਮੈਂ ਪਾ ਵੀ ਦਿੰਦਾ, ਠੀਕ ਹੈ ਜੀ। ਤੇ ਆਹ ਇਹ ਦੋਨੇ ਚੀਜ਼ਾਂ ਪਾਈਆਂ ਨੇ ਜੀ ਅੱਜ ਲੇਟੀ ਦੇ ਵਿੱਚ। ਜਦੋਂ ਆਪਾਂ ਲੇਟੀ ਰਿੰਨਣੀ ਆ ਜੀ, ਦਲੀਆ ਰਿੰਨਦੇ ਆ ਜਿਵੇਂ ਆਪਾਂ ਝੋਕੇ ਤੇ, ਜਦੋਂ ਲੇਟੀ ਪਾਤੀ ਜੀ, ਉਹ ਜਦੋਂ ਰਿੱਝ ਗਈ ਉਹਦੇ ਵਿੱਚ ਗੁੜ ਪਾ ਦਿੰਨੇ ਆ ਤੇ ਫਿਰ ਆਪਾਂ ਹਾਲੋਂ ਪਾ ਦਿੰਨੇ ਆ ਜੀ, ਹਾਲੋਂ ਨਾਲ ਅੰਬ ਹਲਦੀ ਪਾ ਦਿੰਨੇ ਆ। ਇਹ ਬਾਈ ਬਹੁਤ ਕਹਿਣਗੇ ਮੈਨੂੰ ਵੀ ਬਾਈ ਯਾਰ ਲੱਗਦਾ ਸਕੀਮ ਲਾਉਂਦਾ ਵੀ ਅੰਬ ਹਲਦੀ ਦਾ ਕੀ। ਅੰਬ ਹਲਦੀ ਇਹ ਹੈ ਜੀ, ਜੇ ਕੋਈ ਪਸ਼ੂ ਦਾ ਹੱਡ ਗੋਡਾ ਦੁਖਦਾ ਉਹ ਵੀ ਮਜ਼ਬੂਤ, ਰੜਕ ਵੀ ਚੱਕੀ ਜਾਊਗੀ, ਵੀ ਰੜਕ ਚੱਕੀ ਜਾਊ ਅੰਬ ਹਲਦੀ ਤੋਂ। ਤੇ ਜਿਹੜੀ ਜੀ ਹਾਲੋਂ ਆ, ਹਾਲੋਂ ਲੇਵੇ ਖਾਤਰ ਬਹੁਤ ਵਧੀਆ ਜੀ। ਜੇ ਪਹਿਲਾਂ ਰਿੰਨ ਕੇ ਪਾਉਂਦੇ ਆ ਇਹਨੂੰ ਆਪਾਂ ਵਿੱਚ, ਕਈ ਪਸ਼ੂ ਸਮੈਲ ਮੰਨਦੇ ਨੇ। ਹਾਲੋਂ ਦੇ ਤਜਰਬੇ ਨੇ ਜੀ, ਹਾਲੋਂ ਨਾਲ ਰੜਕ ਨਹੀਂ ਪੈਂਦੀ, ਹਾਲੋਂ ਨਾਲ ਲੇਵਾ ਵੱਡਾ ਹੁੰਦਾ, ਦੁੱਧ ਵਧੀਆ ਬਣਦਾ ਜੀ। ਇਹਦਾ ਕਾੜਾ ਕਿਹਾ ਜਾਂਦਾ, ਅੱਗੇ ਬੁੜੇ ਬੁੜੇ ਕਾੜਾ ਦਿੰਦੇ ਹੁੰਦੇ ਹਾਲੋਂ ਦਾ ਬਣਾ ਕੇ ਬਲਦਾਂ ਨੂੰ, ਕੰਮ ਵਾਲਿਆਂ ਨੂੰ ਜੀ। ਤੇ ਹੁਣ ਆਪਾਂ ਤੁਹਾਨੂੰ ਸਾਰੀ ਆਈਟਮ ਜਿਵੇਂ ਆ ਬਣੀ ਹੋਈ ਆ ਉਵੇਂ ਤੁਹਾਨੂੰ ਸਮਝਾਤੀ। ਹੁਣ ਮੈਂ ਤੁਹਾਨੂੰ ਇੱਧਰ ਪਾ ਕੇ ਆਈਟਮ 'ਚ ਜਿਹੜੀਆਂ ਚੀਜ਼ਾਂ ਮੈਂ ਪਾਉਣਾ ਉਹ ਤੁਹਾਨੂੰ ਦਿਖਾਉਣਾ ਵੀ ਇੰਨੀਆਂ ਇੰਨੀਆਂ ਚੀਜ਼ਾਂ ਪਾਉਣਾ। ਤੇਲ, ਠੀਕ ਹੈ ਜੀ। ਕਿਉਂ ਕਈ ਵਾਰੀ ਬਾਈ ਫੋਨ ਲਾਉਂਦੇ ਨੇ, ਮੇਰੇ ਤੋਂ ਨਹੀਂ ਵੀ ਚੱਕਿਆ ਜਾਂਦਾ, ਉਹ ਮੇਰੀ ਵੀਡੀਓ ਦੇਖ ਲਿਓ, ਜੇ ਕਿਸੇ ਨੂੰ ਨਹੀਂ ਪਤਾ ਲੱਗਿਆ ਉਹ ਮੈਨੂੰ ਦੱਸ ਦਿਓ। ਕਈ ਪਸ਼ੂ ਨਾ ਹਾਲੋਂ ਦਾ ਮੁਸਕ ਮੰਨ ਜਾਂਦੇ ਨੇ, ਉਹਨੂੰ ਦੋ ਦਿਨ ਹਾਲੋਂ ਜੇ ਤੇ ਨਹੀਂ ਖਾਂਦੀ ਤਾਂ ਉਹਦੇ ਦਾਣੇ ਤੇ ਸਿੱਟ ਦਿਆ ਕਰੋ ਮੂਹਰੇ, ਉਹਦੇ ਦਾਣੇ ਦੇ ਵਿੱਚ ਰਲਾ ਕੇ ਨਾ ਸੰਨੀ ਤੇ ਸਿੱਟ ਦੋ, ਦੋ ਦਿਨਾਂ ਚ ਉਹ ਮੁਸਕ ਮੰਨਣੋਂ ਹਟ ਜੂਗੀ। ਆ ਲੈ, ਇਹ ਆਪਾਂ ਇੱਕ ਪਸ਼ੂ ਦੀ ਖੁਰਾਕ ਤਿਆਰ ਕਰ ਰਿਹਾ ਮੈਂ ਹੁਣ, ਉਹ ਵੀ ਤਾਂ ਕਰਦਾ ਵੀ ਬਾਈਆਂ ਦੇ ਫੋਨ ਬਹੁਤ ਆਉਂਦੇ ਨੇ ਵੀ ਬਾਈ ਤੂੰ ਦੱਸਿਆ ਸੀ, ਤੂੰ ਦੁਬਾਰੇ ਦੱਸ, ਉਹ ਅੱਜ ਦੇਖ ਲਿਓ। ਇਹ ਚ ਪਹਿਲਾ ਨੰਬਰ ਪਾਈ ਹੋਈ ਆਪਣੀ ਕਣਕ ਦੀ ਲੇਟੀ, ਦੂਜਾ ਨੰਬਰ ਹਾਲੋਂ ਪਾਈ ਆ, ਤੀਜਾ ਨੰਬਰ ਆਪਾਂ ਇਹਦੇ ਵਿੱਚ ਪਾਇਆਗਾ ਅੰਬ ਹਲਦੀ। ਅੰਬ ਹਲਦੀ ਰੜਕ ਚੱਕ ਦਿੰਦੀ ਆ ਪਸ਼ੂ ਦੀ। ਪਹਿਲਾਂ ਕਣਕ ਦੀ ਲੇਟੀ ਰਿੰਨੀ ਆ, ਵਿੱਚ ਹਾਲੋਂ ਪਾਈ ਸੀ, ਵਿੱਚ ਇਹਦੇ ਆਪਾਂ ਪਾਇਆ ਸੀ ਅੰਬ ਹਲਦੀ। ਅੰਬ ਹਲਦੀ ਦੀ ਇਹ ਆ ਵੀ ਆਪਾਂ ਕਿਹੜਾ ਪਸ਼ੂ ਨੂੰ ਪੁੱਛਦੇ ਆ ਵੀ ਤੇਰੇ ਰੜਕ ਕਿੱਥੇ ਪੈਂਦੀ ਆ, ਕੋਈ ਲੱਤ ਬਾਂਹ ਦੁਖਦੀ ਆ, ਰੜਕ ਚੱਕੀ ਜਾਂਦੀ ਆ ਪਸ਼ੂ ਦੀ। ਫਿਰ ਦੂਜਾ ਨੰਬਰ ਜਦੋਂ ਸੂੰਦਾ ਗਾ ਪਸ਼ੂ, ਉਹਨੂੰ ਆਪਾਂ ਖੁਰੜੇ ਖਿੱਚ ਕੇ ਸਵਾ ਦਿੰਦੇ ਨੇ, ਕਈ ਉਹ ਵੀ ਸੂ ਪੈਂਦੇ ਨੇ। ਉਹਦੇ ਅੰਦਰ ਕਈ ਵਾਰੀ ਵਿਆਈਆਂ ਹੋ ਜਾਂਦੀਆਂ ਜ਼ੋਰ ਲੱਗ ਕੇ ਜੀ, ਉਹ ਵਿਆਈਆਂ ਹੋ ਜਾਂਦੀਆਂ ਨੇ ਜਿਹੜੀਆਂ, ਇਹ ਉਹਨਾਂ ਨੂੰ ਵੀ ਛੇਤੀ ਭਰਦੀ ਆ। ਆ ਹੁਣ ਮੇਰੀਆਂ ਮੱਝਾਂ ਦੇ ਇੱਕ ਦੇ ਵੀਹ ਦਿਨ ਪਏ ਨੇ, ਇੱਕ ਦੇ ਦਸ ਦਿਨ ਪਏ ਨੇ, ਉਹ ਦੋਨੇ ਸੂਣਗੀਆਂ, ਉਹਨਾਂ ਨੂੰ ਪਹਿਲਾਂ ਤੋਂ ਸ਼ੁਰੂ ਕੀਤੀ ਆ। ਹੁਣ ਉਦੋਂ ਬਾਅਦ ਵੀ ਉਹਨਾਂ ਨੂੰ ਪਾਵਾਂਗੇ ਆਪਾਂ ਅੰਬ ਹਲਦੀ ਅੱਧਾ ਕਿਲੋ ਸਾਰੀ, ਮੈਂ ਉਦੋਂ ਸੂਈਆਂ ਤੋਂ ਬਾਅਦ ਵੀ ਪਾਉਂ, ਕਿਉਂਕਿ ਉਹਦੇ ਅੰਦਰ ਜੇ ਕੋਈ ਜ਼ਖਮ ਹੈ, ਰੜਕ ਆ, ਉਹ ਸਾਰੀ ਚੱਕੀ ਜਾਊ, ਜ਼ਖਮ ਵੀ ਉਹਦੇ ਭਰ ਜਾਣਗੇ, ਛੇਤੀ ਠੀਕ ਹੋ ਜੂ। ਜਦੋਂ ਜੇਰ ਪੈ ਜਾਂਦੀ ਆ, ਕਈ ਵਾਰੀ ਖੂਨ ਵੀ ਸਿੱਟਦੀਆਂ ਨੇ ਜੇਰ ਪਈ ਸਹੀ ਤੋਂ ਵੀ, ਤੇ ਉਹ ਕਚਲਹੂ ਜਿਹਾ ਵੀ ਆਉਣ ਲੱਗ ਜਾਂਦਾ ਚਿੱਟਾ ਜਿਹਾ, ਉਹ ਆਪਾਂ ਕਹਿੰਦੇ ਨੇ ਊਂ ਸਿੱਟਦੀ ਆ, ਇਹਨੂੰ ਕਾੜਾ ਦੇ ਦੇ ਗੁੜ ਦਾ ਬਣਾ ਕੇ, ਨੂਨ ਪਾ ਦੇ, ਬੜੇਵੇਂ ਪਾ ਦੇ। ਉਹ ਐ ਨਹੀਂ ਆਪਾਂ ਸੋਚਦੇ ਵੀ ਉਹਦੇ ਅੰਦਰ ਕੋਈ ਜ਼ੋਰ ਲੱਗ ਗਿਆ, ਬਿਆਈ ਖੁੱਲ ਗਈ, ਕੋਈ ਜ਼ਖਮ ਹੋ ਗਿਆ, ਉਹਦੇ ਨਾਲ ਉਹਨੂੰ ਥੋੜੀ ਥੋੜੀ ਉਹ ਕਚਲਹੂ ਜਾਣ ਲੱਗ ਜਾਂਦਾਗਾ। ਉਹ ਫਿਰ ਪਸ਼ੂ ਜਦੋਂ ਦੁੱਧ ਰਲਦਾ, ਉਹ ਟਾਈਮ ਪਾ ਕੇ ਰਲਦਾ, ਕਈਆਂ ਦੇ ਤਿੰਨ ਤਿੰਨ ਮਹੀਨੇ ਨਹੀਂ ਬੋਲਦੇ, ਕਈਆਂ ਦੇ ਪੰਜ ਪੰਜ ਮਹੀਨੇ, ਸਾਲ ਵੀ ਲੰਘ ਜਾਂਦਾਗਾ। ਜੇ ਆਪਾਂ ਇਹ ਪਾਵਾਂਗੇ, ਇਹ ਪ੍ਰੋਸੈਸ ਦੇ ਨਾਲ ਪਸ਼ੂ ਨੂੰ ਡੇਢ ਮਹੀਨੇ ਸਵਾ ਮਹੀਨੇ ਦੇ ਵਿੱਚ ਦੁੱਧ ਰਲ ਜਾਂਦਾਗਾ, ਕਿਉਂਕਿ ਪਸ਼ੂ ਦਾ ਅੱਧੇ ਜ਼ਖਮ ਠੀਕ ਹੋ ਜਾਂਦੇ ਨੇਗੇ। ਹੁਣ ਮੈਂ ਤੁਹਾਨੂੰ ਆਪਣੀ ਲੇਟੀ ਦੇ ਤਿੰਨ ਚੀਜ਼ਾਂ ਦੱਸਤੀਆਂ ਤੁਹਾਨੂੰ, ਹੁਣ ਹੋਰ ਦੱਸ ਦਾਂਗਾ ਵੀ ਮੈਂ ਕੀ ਕੁਛ ਪਾਉਣਾਗਾ। ਆਹ ਘਰ ਦੀ ਘਾਣੀ ਦਾ ਤੇਲ ਆਪਣੇ ਆਪ ਕਢਾ ਕੇ ਲਿਆਏ ਆਪਾਂ, ਸਰੋਂ ਦਾ ਤੇਲ। ਇਹਨੂੰ ਕੋਈ ਸੌ ਗ੍ਰਾਮ ਨਹੀਂ, ਕੋਈ ਦੋ ਸੌ ਗ੍ਰਾਮ ਨਹੀਂ, ਪਾਈਆ ਦਾ ਗਲਾਸ ਆ, ਇਹ ਫੁੱਲ ਪਾਉਣਾ ਆਪਾਂ। ਜੇ ਤੱਤੀ ਲੇਟੀ ਆ ਤਾਂ ਤੱਤੀ ਦੇ ਵਿੱਚ ਹੀ ਪਾ ਦਿਓ, ਜੇ ਠਰ ਗਈ ਕੋਈ ਨਾ ਉਹਨੂੰ ਪਹਿਲਾਂ ਪਾ ਕੇ ਰੱਖ ਦਿਓ। ਇਹ ਲੇਵੇ ਵਾਲੇ ਲੀਟਰ ਨਾਲੋਂ ਵੀ ਕਾਮਯਾਬ ਆ। ਬਾਕੀ ਹਾਂ, ਲੇਵੇ ਵਾਲਾ ਲੀਟਰ ਇੱਕ ਨੂੰ ਸ਼ੁਰੂ ਕੀਤਾ, ਮੈਂ ਉਹਦੇ ਵੀ ਦੱਸਿਆ, ਉਹ ਦੇਖਾਂਗੇ ਆਪਾਂ। ਇਹ ਆਪਣੇ ਦੂਜੀ ਮੱਝ ਦੀ ਤਿਆਰੀ ਹੈ। ਜਿਹੜੀ ਹੁਣ ਕੈਲਸ਼ੀਅਮ ਹੈ, ਜੇ ਇਹਦੇ ਵਿੱਚ ਸਮੈਲ ਮੰਨਦੀ ਆ, ਮੈਂਸ ਨਹੀਂ ਖਾਂਦੀ, ਫਿਰ ਤਾਂ ਆਪਾਂ ਉਵੇਂ ਕਰ ਲਓ ਜੀ, ਨਹੀਂ ਫਿਰ ਇਹ ਕੈਲਸ਼ੀਅਮ ਜਿਵੇਂ ਹੁਣ ਪਸ਼ੂ ਖਾਂਦਾ, ਜਿਹੜਾ ਪਸ਼ੂ ਮੁਸਕ ਨਹੀਂ ਮੰਨਦਾ ਉਹਨੂੰ ਪਾ ਦਿਓ। ਹੁਣ ਜਿਵੇਂ ਮੇਰੇ ਕੋਲੇ ਪਸ਼ੂ ਮੁਸਕ ਮੰਨਦਾ ਨਹੀਂ, ਇਹਨੂੰ ਆਪਾਂ ਸੌ ਕੁ ਗ੍ਰਾਮ ਪਾਤੀ ਆਪਦੇ ਹਿਸਾਬ ਨਾਲ। ਇਹ ਚੀਜ਼ ਪਾ ਕੇ ਆਪਾਂ ਇਹਦੇ ਤੇ ਵਧੀਆ ਮਾਰ ਦਿਓ, ਤੇਲ ਵਿੱਚ ਮਿਕਸ ਕਰ ਦਿਓ। ਇਹ ਤੇਲ ਹੈ, ਤੱਤੀ ਦੇ ਵਿੱਚ ਛੇਤੀ ਮਿਕਸ ਹੋ ਜਾਂਦਾ। ਇਹ ਆਇਆ ਵੀ ਬਸ ਇਹਨਾਂ ਕਾ ਵੀ ਇਹ ਠੰਡੀ ਹੋ ਗਈ, ਵੀ ਠੰਡੀ ਦੇ ਵਿੱਚ ਮਾੜਾ ਜਿਹਾ ਟਾਈਮ ਲੱਗ ਜੂ, ਕਿਉਂਕਿ ਇਹਨੇ ਜਮਾਂ ਹੀ ਵਿੱਚ ਰਲ ਜਾਣਾ। ਜਦੋਂ ਇਹਨੂੰ ਮਿਕਸ ਕਰਤਾ ਉਵੇਂ ਪਸ਼ੂ ਨੂੰ ਧਰ ਦੋ। ਇਹ ਹੁਣ ਆਪਾਂ ਤੇਲ ਪਾਇਆ ਸੀ ਇਹਦੇ 'ਚ, ਤੇਲ ਦੇਖੋ ਮਿਕਸ ਕਰ ਲਿਆ, ਹੋ ਗਿਆ ਨਾ ਮਿਕਸ। ਇਹ ਇੱਕ ਪਸ਼ੂ ਦਾ ਫਾਰਮੂਲਾ ਗਾ। ਇਹ ਇੱਕ ਪਸ਼ੂ ਨੂੰ ਆਪਾਂ ਆਇਆ ਵੀ ਲੇਟੀ ਕਿਉਂਕਿ ਘੱਟ ਪਾਤੀ, ਵੀ ਇਹਦੇ ਅੰਦਰ ਤੇਲ ਤੇ ਸਮਾਨ ਅੰਦਰ ਜਾਵੇ, ਵੀ ਇੰਨਾ ਕੁ ਖਾ ਲੇ ਚੱਟ ਦੇ ਇਹਨੂੰ। ਉਦੋਂ ਬਾਅਦ ਜੇ ਵੱਧ ਜੂਗੀ ਲੇਟੀ, ਆਪਾਂ ਉਹਨੂੰ ਸੰਨੀ ਤੇ ਪਾ ਸਕਦੇ ਹਾਂ, ਸੁੱਕੀ ਤੂੜੀ ਤੇ ਲਟਾ ਦਿਓ ਪਤਲੀ ਕਰਕੇ, ਉਹ ਬਿਨ ਤੇਲ ਵਾਲੀ ਹੈ, ਇਹ ਤੇਲ ਵਾਲੀ ਹੈ। ਇਹ ਪਹਿਲਾਂ ਬਾਗੀ ਅੰਦਰ, ਉਦੋਂ ਬਾਅਦ ਉਹ ਪਾਣੀ ਪਾ ਕੇ ਪਤਲੀ ਕਰਕੇ ਉਹਦੀ ਸੰਨੀ ਕਰ ਦਿਓ, ਜਾਂ ਸੁੱਕੀ ਤੂੜੀ ਤੇ ਪਤਲੀ ਕਰਕੇ ਪਾ ਦਿਓ, ਪਸ਼ੂ ਆਪੇ ਖਾ ਲੈਂਦਾ ਗਾ। ਇਹਦੇ ਵਿੱਚ ਜਿਹੜੀਆਂ ਆਪਾਂ ਚੀਜ਼ਾਂ ਦੱਸੀਆਂ ਨੇ, ਇਹ ਪੂਰੇ ਗੁਣਾਕਾਰੀ ਚੀਜ਼ਾਂ ਨੇ, ਇਹੀ ਪਾਉਂਦੇ ਹੁੰਦੇ ਆ ਮੁੱਢ ਤੋਂ, ਇਹੀ ਪਾਉਂਦੇ ਆ। ਹੁਣ ਇੱਕ ਮੱਝ ਨੂੰ ਮੈਂ ਲੇਵੇ ਵਾਲਾ ਲੀਟਰ ਪਾਉਣਾ, ਇੱਕ ਨੂੰ ਇਹ ਪਾਉਣਾਗਾ, ਤੁਹਾਨੂੰ ਉਹਦਾ ਲੇਵਾ ਵੀ ਦਿਖਾ ਦਿਆਂਗੇ। ਠੀਕ ਹੈ ਜੀ। ਫਾਰਮੂਲਾ ਜੀ, ਇਹ ਦੇਸੀ ਫਾਰਮੂਲਾ ਬੁੜਿਆਂ ਤੋਂ ਪਾਉਂਦੇ ਆਉਂਦੇ ਨੇ, ਇਹ ਵਰਤ ਲਓ ਜੀ। ਇਹ ਦੇਸੀ ਫਾਰਮੂਲਾ ਤੁਹਾਡੇ ਕੰਮ ਆਊਗਾ, ਇਹ ਪਾਇਆ ਕਰੋ, ਐਵੇਂ ਮੈਡੀਕਲਾਂ ਦੀਆਂ ਦਵਾਈਆਂ ਚ ਨਾ ਲਿਆ ਕਰੋ।